ਸਭ ਤੋਂ ਪਹਿਲਾਂ ਵੈਸੇ ਨਾ ਇਹ ਤਾਂ ਕੁਦਰਤਨ ਮੈਂ ਦੇਖ ਲਿਆ, ਮੈਂ ਕਿਹਾ ਕਰਮਜੀਤ ਭਾਜੀ ਆਏ ਨਹੀਂ। ਭਾਜੀ, ਕੀ ਬਹਾਨਾ ਲਾਇਆ ਉਹਨਾਂ ਨੇ, ਇਹ ਵੀ ਦੱਸ ਦਿਓ ਕਿ ਮੈਂ ਕਿਉਂ ਨਹੀਂ ਆ ਸਕਦਾ, karamjit anmol ਕੀ।
ਉਹ ਉਹ ਗੱਲ ਛੱਡ, ਪਹਿਲਾਂ ਤਾਂ ਤੈਨੂੰ ਕਰਮਜੀਤ ਨੇ ਕਿੰਨੇ ਪੈਸੇ ਦਿੱਤੇ? ਪੱਚੀ ਬੰਦੇ ਆਏ, ਉਹਦਾ ਹੀ ਨਾ ਉਹਦੇ ਨਾਲ ਲਈ ਜਾਣਾ, ਜਿਹੜਾ ਨਹੀਂ ਆਇਆ।
ਅੱਛਾ, ਠੀਕ ਹੈ।
ਜਿਹੜਾ ਜਿਹੜਾ ਆਇਆ ਨਹੀਂ, ਉਹਦਾ ਪੁੱਛੀ ਜਾਂਦਾ। ਜਿਹੜੇ ਆਏ ਪਹਿਲਾਂ ਉਹਨਾਂ ਦਾ ਸਵਾਗਤ ਕਰ।
ਠੀਕ ਹੈ, ਉਹਨਾਂ ਦਾ welcome ਕਰਦੇ ਆ।
ਕਰਮਜੀਤ ਹੈਗਾ ਵੀਆਈਪੀ ਬੰਦਾ, ਉਹਨੇ ਹੈਲੀਕਾਪਟਰ ਨਾਲ ਆਉਣਾ ਤਾਂ ਵੇਟ ਕਰ।
ਅੱਛਾ, ਆਹ ਚੌਪਰ ਨਾਲ ਉਤਰਨਾ ਭਾਈ ਸਾਹਿਬ ਨੇ। ਓਕੇ ਭਾਜੀ, ਇੱਕ ਨਾ ਕੁਦਰਤਨ ਹਰੇਕ ਦੇ ਮਾਈਂਡ 'ਚ ਨਾ ਇੱਕ ਸਵਾਲ ਆਈ ਜਾਂਦਾ, ਫਿਲਮ ਦਾ ਟ੍ਰੇਲਰ ਇੰਨੀ ਲੇਟ ਕਿਉਂ ਲਾਂਚ ਕੀਤਾ? ਟ੍ਰੈਫਿਕ ਬਹੁਤ। ਭਾਜੀ, ਜਦੋਂ ਵੀ ਫਿਲਮ ਤੁਸੀਂ ਕਰਦੇ ਹੋ, ਤੁਹਾਡੇ ਖਾਸ ਤੌਰ ਤੇ ਤੁਹਾਡੇ ਕਿਰਦਾਰ ਦੇ ਉੱਤੇ ਨਾ ਤੁਹਾਡਾ ਕਰੈਕਟਰ ਕੀ ਕਹਿੰਦਾ ਹੁੰਦਾ ਹੈ, ਲੋਕਾਂ ਨੂੰ ਤਾਂ ਵੇਟ ਹੁੰਦੀ ਹੈ, ਪਰ ਜਦੋਂ ਤੁਸੀਂ ਆਪਣੇ ਕਰੈਕਟਰ ਨੂੰ ਚੁਣਦੇ ਹੋ ਤਾਂ ਤੁਸੀਂ ਆਪ ਆਪਣੇ ਵੱਲੋਂ ਬਹੁਤ ਚੀਜ਼ਾਂ ਪਾ ਦਿੰਦੇ ਹੋ ਜਿਹਦੇ ਕਰਕੇ ਉਹ ਛਾਪ ਛੱਡ ਜੇ। ਇਹਦੇ ਲਈ ਕੀ ਕੀ ਚੈਲੰਜ ਲਿਆ ਫਿਰ?
ਹਾਂ, ਬਿਲਕੁਲ ਜੱਸੀ, ਗੱਲ ਠੀਕ ਹੈ ਤੁਹਾਡੀ, ਪਰ ਜਦੋਂ ਅਸੀਂ ਕੰਮ ਕਰਦੇ ਹਾਂ, ਜਿੱਦਾਂ ਸਾਡਾ ਵੀਰ ਨਰੇਸ਼ ਕਿੱਥੇ ਆ? ਨਰੇਸ਼ ਨਾਲ ਹੁੰਦਾ ਨਾ, ਸਾਨੂੰ ਉਦੋਂ ਆਪਣੀਆਂ ਇਨਪੁਟਸ ਬਹੁਤ ਘੱਟ ਦੇਣੀਆਂ ਪੈਂਦੀਆਂ, ਕਿਉਂਕਿ ਨਰੇਸ਼ ਕਥੂਰੀਆ ਸਭ ਕੁਝ ਪਹਿਲਾਂ ਹੀ ਕੁੱਕਰ ਦੇ ਵਿੱਚ ਸੀਟੀਆਂ ਮਰਵਾ ਕੇ ਲੈ ਕੇ ਆਉਂਦਾ ਚੰਗੀ ਤਰ੍ਹਾਂ। ਹਾਂ, ਸਾਨੂੰ ਮਸਾਲਾ ਪਾਉਣ ਦੀ ਇਜਾਜ਼ਤ ਦੇ ਦਿੰਦਾ ਥੋੜ੍ਹਾ ਜਿਹਾ ਉੱਤੇ। But Carry On Jatta one, Carry On Jatta two, Carry On Jatta three, ਸਾਰੀਆਂ ਨਿੱਕੇ ਜਿਹੇ ਮੁੰਡੇ ਨੇ ਲਿਖੀਆਂ ਜੀ। ਦੇਖੋ ਹਨਾ, ਤਾੜੀਆਂ ਮਾਰ ਸਕਦੇ ਹੋ, ਕੁਛ ਨਹੀਂ ਕਹਿੰਦਾ ਉਹ। ਸੋ ਇਹ ਸਾਡੀ ਜਿਹੜੀ ਪਹਿਲੀ ਸੀ ਮਿਸਟਰ ਮਿਸਿਸ ਚਾਰ ਸੌ ਵੀਹ, ਫਿਰ ਸੈਕਿੰਡ ਆਈ, ਹੁਣ ਥਰਡ।
ਜੀ,
ਉਹ ਵੀ ਇਹਨਾਂ ਨੇ ਇੰਨੀ ਕੁ ਵਧੀਆ ਸਕ੍ਰਿਪਟ ਸਾਰਿਆਂ ਨੂੰ ਦਿੱਤੀ ਹੁੰਦੀ ਹੈ ਕਿ ਲੋੜ ਨਹੀਂ ਪੈਂਦੀ। ਪਰ ਹਾਂ, ਜਿੱਦਣ ਨਰੇਸ਼ ਸ਼ੂਟਿੰਗ ਤੇ ਨਾ ਆਵੇ, ਉਦੋਂ ਅਸੀਂ ਆਪਣੀਆਂ ਵਾੜ ਦੇ ਦੀਆਂ ਗੱਲਾਂ ਵਿੱਚ।
ਅੱਛਾ ਜੀ, ਯੈਸ,
ਇਹ ਟੀਮ ਵਰਕ ਹੈ ਜੱਸੀ, you know ਕਿ ਇਹਦੇ 'ਚ ਅਸੀਂ ਇੱਕ ਦੂਜੇ ਨਾਲ ਕੋਆਰਡੀਨੇਟ ਕਰਕੇ ਚੱਲਦੇ ਹਾਂ। ਐਂਡ ਬਿਗ thanks to, ਹਾਂਜੀ ਆ ਗਿਆ, ਹਾਂ, ਬਿਗ thanks to ਸਾਡੇ ਸ਼ਿਤਿਜ ਚੌਧਰੀ ਜੀ, ਜਿਨ੍ਹਾਂ ਨੂੰ ਹੈਰੀ ਭਾਜੀ ਅਸੀਂ ਕਹਿੰਦੇ ਆ, ਕਿ ਇਹ ਹਮੇ ਪਹਿਲੀ, ਦੂਜੀ, ਤੀਜੀ ਮਿਸਟਰ ਐਂਡ ਮਿਸਿਸ ਚਾਰ ਸੌ ਵੀਹ ਨੂੰ ਇਹਨਾਂ ਨੇ ਐਲੀਵੇਟ ਕੀਤਾ, ਇਹਦੇ ਸਟੈਚਰ ਨੂੰ ਐਲੀਵੇਟ ਕੀਤਾ। ਪਹਿਲੇ ਨਾਲੋਂ ਹਮੇਸ਼ਾ ਵਧੀਆ ਇਹਨਾਂ ਨੇ ਬਣਾ ਕੇ ਦਿੱਤੀ ਹੈ ਮਿਸਟਰ ਐਂਡ ਮਿਸਿਸ ਚਾਰ ਸੌ ਵੀਹ। ਔਰ ਜਿਹੜਾ ਜੱਸੀ ਬਾਰ-ਬਾਰ ਪੁੱਛ ਰਿਹਾ ਸੀ, ਹੈਲੀਕਾਪਟਰ ਯਾਨੀ ਕਿ ਚੌਪਰ ਲੈਂਡ ਕਰ ਗਿਆ, ਉਹ ਪਿੱਛੇ ਕਰਮਜੀਤ ਆ ਗਿਆ।
ਕਰ ਗਿਆ।
So we have Karam in the house.
ਆਹਾ, ਕੀ ਬਾਤ ਹੈ
Come on, everybody, make some noise!
ਭਾਜੀ, ਤੁਹਾਡੀ ਵੇਟ ਹੋ ਰਹੀ ਸੀ ਕਿ ਕਦੋਂ ਚੌਪਰ ਉਤਰੂਗਾ, ਕਰੋ ਕਰਮਜੀਤ ਭਾਜੀ ਆਣਗੇ। ਭਾਜੀ ਨਾਲ ਵੀ ਕਾਹਲੀ ਕਾਹਲੀ ਛੇਤੀ ਛੇਤੀ ਤਾਰਿਆ ਤੇ
Thank you so very much Jassi. ਤੇ ਮੈਂ ਬਸ ਇੰਨੀ ਗੱਲ ਕਹਿ ਕੇ ਗੱਲ ਖਤਮ ਕਰਾਂਗਾ ਜੀ ਕਿ ਸਾਡੇ ਦੀਪਕ ਔਰ ਰੂਪਾਲੀ ਗੁਪਤਾ ਜੀ, ਸਾਡੀ ਸੈਕਿੰਡ ਵਾਲੀ ਦੇਖੀ ਸੀ ਨਾ ਮਿਸਟਰ ਐਂਡ ਮਿਸਿਸ ਚਾਰ ਸੌ ਵੀਹ, ਉਹਦੇ 'ਚ ਮੇਰੀ ਵਾਈਫ ਦਾ ਪਲੇ ਕੀਤਾ ਸੀ ਇਹਨਾਂ ਨੇ। ਕਹਿੰਦੇ ਐਡੀ ਐਡੀਆਂ ਲੰਮੀਆਂ ਸੇਵੀਆਂ ਵੱਟਦੀਆਂ, ਇਹਦੇ ਨਾਲ ਆਪਣੀ ਮਾਂ ਨੂੰ ਕਹਿ ਰੱਸੀ ਟੱਪਿਆ ਕਰੇ।
ਆਹਾ ਵਾਹ।
ਬਹੁਤ ਖਤਰਨਾਕ ਐਕਟਰ ਵੀ ਨੇ, ਪਰ ਪ੍ਰੋਡਿਊਸਰ ਬਹੁਤ ਜ਼ਿਆਦਾ ਅੱਛੇ ਨੇ, ਕਿਉਂਕਿ ਕੰਸਿਸਟੈਂਸ ਆਪਣੀ ਬਣਾ ਕੇ ਰੱਖਣੀ, ਕੰਸਿਸਟੈਂਸੀ ਬਹੁਤ ਵੱਡੀ ਗੱਲ ਹੁੰਦੀ ਹੈ ਔਰ ਇੱਕ ਤੋਂ ਇੱਕ ਵਧੀਆ ਪ੍ਰੋਜੈਕਟ ਤੁਹਾਨੂੰ ਦੇ ਰਹੇ ਨੇ। Thank you so very much. Over to Jassi ji.
ਵੈਸੇ ਤੁਸੀਂ ਅ, ਰੂਪਾਲੀ ਜੀ ਨੂੰ ਅੱਗੇ ਕੀਤਾ। ਰੂਪਾਲੀ ਜੀ, ਇੱਕ ਮੈਂ ਤੁਹਾਡੇ ਤੋਂ ਇਹ ਜ਼ਰੂਰ ਪੁੱਛਣਾ ਹੈ, ਦੇਖੋ ਟਰਾਈ ਸਿਟੀ ਹੈ, ਟਰਾਈ ਸਿਟੀ ਚੰਡੀਗੜ੍ਹ, ਮੋਹਾਲੀ, ਪੰਚਕੂਲਾ ਲੋਕਾਂ ਦੇ ਦਿਲਾਂ 'ਚ ਵਸਦਾ ਹੈ, ਇੱਥੇ ਦੁਨੀਆ ਆਉਂਦੀ ਹੈ ਤੇ ਅਮਾਇਰਾ ਐਮਪੋਰੀਆ ਦੇ ਵਿੱਚ ਰੌਣਕਾਂ ਲੱਗੀਆਂ, ਇੱਥੇ ਕਿਉਂ ਚੁਣਿਆ ਤੁਸੀਂ?
Right, ਰਾਈਟ, ਕਿਉਂਕਿ ਇਹ ਮੇਰੇ ਦਿਲਾਂ 'ਚ ਵਸਦਾ ਹੈ।
ਆ ਬਹੁਤ ਵਧੀਆ,
ਨਹੀਂ, ਇਹ it's a beautiful location, ਬਹੁਤ ਵਧੀਆ ਜਗ੍ਹਾ, ਬਹੁਤ ਵਧੀਆ ਲੋਕ, ਸਭ ਤੋਂ ਹੈਪਨਿੰਗ ਏਰੀਆ ਹੈਗਾ ਇਸ ਦੇ ਟਾਈਮ ਦਾ। ਅਸੀਂ ਇਸ ਕਰਕੇ ਸੋਚਿਆ ਵੀ ਇਸ ਨਾਲੋਂ ਵਧੀਆ ਜਗ੍ਹਾ ਹੋਰ ਨਹੀਂ ਹੋ ਸਕਦੀ ਟੂ ਲਾਂਚ ਦ ਟ੍ਰੇਲਰ।
ਵਾਹ ਵਾਹ, thank you Jassi ਭਾਜੀ। ਭਾਜੀ, ਇਹ ਸਵਾਲ ਮੈਨੂੰ ਕਿਸੇ ਨੇ ਕਿਹਾ ਨਹੀਂ ਪੁੱਛਣ ਲਈ, ਪਰ ਮੇਰਾ ਦਿਲ ਕਹਿੰਦਾ ਹੈ। ਭਾਜੀ, ਤੁਸੀਂ ਪਹਿਲਾਂ ਵੀ ਫੀਮੇਲ ਦੇ ਕਰੈਕਟਰ ਕੀਤੇ ਹੈ, ਹੁਣ ਸੌਖਾ ਹੋ ਗਿਆ ਕਰਨਾ ਕਿ ਹੋਰ ਔਖਾ ਹੈ?
ਨਹੀਂ ਨਹੀਂ, ਇਹ ਇੱਕ ਸੌਖਾ ਕੁਛ ਵੀ ਨਹੀਂ ਕਹਿੰਦੇ ਵਿੱਚ।
ਅੱਛਾ
ਬਿਲਕੁਲ ਹੀ ਤੁਹਾਨੂੰ ਜੋ ਤੁਸੀਂ ਐਂ ਕਹਿ ਲਓ ਕਿ ਆਪਣੇ ਕੰਫਰਟ ਜ਼ੋਨ ਤੋਂ ਬਾਹਰ ਨਿਕਲ ਕੇ ਕਰਨਾ ਪੈਂਦਾ। ਪਹਿਲਾਂ ਤਾਂ ਆਪ ਨੂੰ ਸ਼ੀਸ਼ੇ 'ਚ ਦੇਖ ਕੇ ਸੰਗ ਆਉਂਦੀ ਜਾਂਦੀ ਆ, ਬਟ ਹੌਲੀ ਹੌਲੀ ਐਤਕੀ ਮੇਰੇ ਨਾਲ ਜੱਗੀ ਸੀ, ਪਿਛਲੀ ਵਾਰ ਕਰਮਜੀਤ ਵੀਰਾ ਸੀ, ਸੋ ਇਹਨਾਂ ਤੋਂ ਸਿੱਖਣ ਨੂੰ ਮਿਲ ਜਾਂਦਾ, ਨਾਲ ਨਾਲ ਕਰਦੇ ਰਹੀਦਾ, ਬਟ ਮਜ਼ਾ ਆਉਂਦਾ ਕਰਕੇ। ਹਾਂਜੀ, ਓਵਰਆਲ ਜਦੋਂ ਸਕਰੀਨ ਤੇ ਆਉਂਦਾ ਫਿਰ ਲੋਕਾਂ ਦਾ ਰਿਸਪੌਂਸ ਦੇਖੀਦਾ।
ਯੈਸ,
ਪਿਛਲੀ ਫਿਲਮ ਮੈਨੂੰ ਲੱਗਦਾ ਕਿ ਅੱਜ ਤੱਕ ਮੇਰਾ ਕੋਈ ਰੋਲ ਇੰਨਾ ਐਪਰੀਸ਼ੀਏਟ ਨਹੀਂ ਹੋਇਆ ਸੀ ਜਿੰਨਾ ਪਿਛਲੀ ਫਿਲਮ ਦੇ ਵਿੱਚ ਹੋਇਆ ਸੀਗਾ, ਕਿਉਂਕਿ ਉਹ ਇੱਕ ਐਕਟਰ ਨੂੰ ਉਹ ਹੌਸਲੇ ਦੀ ਲੋੜ ਹੁੰਦੀ ਆ ਔਰ ਇੱਕ ਇੱਕ ਐਕਟਰ ਲਈ ਇੱਕ ਇਹ ਚੀਜ਼ ਵੀ ਆ ਕਿ ਇਹ ਤੋਂ ਬਾਅਦ ਤੁਹਾਨੂੰ ਇੱਕ ਕੌਨਫੀਡੈਂਸ ਮਿਲਦਾ ਕਿ ਜਿਹਦੇ ਨਾਲ ਤੁਹਾਨੂੰ ਲੱਗਦਾ ਕਿ ਅਗਰ ਮੈਂ ਆਊਟ ਆਫ ਜ਼ੋਨ ਜਾ ਕੇ ਕਰ ਸਕਦਾ ਤਾਂ ਫਿਰ ਕੁਝ ਵੀ ਕਰ ਸਕਦੇ ਹਾਂ।
ਉਹੀ ਹੌਸਲਾ ਹੈ।
ਸੋ ਤਾਂ ਕਰਕੇ ਇਹ ਫਿਲਮ ਵੀ ਮੈਂ ਤਾਂ ਚੂਜ਼ ਕੀਤੀ ਸੀ, ਕਰ ਸਕਦੇ ਹਾਂ ਜੀ।
ਵਾਹ, ਬਿਲਕੁਲ,
ਔਰ ਪਿਛਲੀ ਫਿਲਮ ਦੇ ਵਿੱਚ ਮੇਰਾ ਰੋਲ ਹੀ ਇਹ ਸੀ ਕਿ ਮੈਂ ਜੱਸੀ ਹੁਣਾਂ ਨਾਲ ਆਸ਼ਕੀ ਕਰਦਾ ਔਰ ਐਨੀ ਸੋਹਣੀ ਕੁੜੀ ਲੱਗ ਰਿਹਾ ਸੀ ਨਾ ਜੱਸੀ, ਮੈਂ ਅੱਜ ਕਹਿੰਦਾ ਮੈਂ ਸੱਚੀ ਦਿਲੋਂ ਕੀਤੇ ਸੀ ਉਹ ਸੀਨ ਸਾਰੇ।
ਜੱਸੀ ਸਰ ਤੇ ਜਗਜੀਤ ਸਰ, ਇਸ ਸਾਈਡ ਮੇਰਾ ਵੀ ਇੱਕ ਸਵਾਲ ਹੈ ਦੋਨਾਂ ਨੂੰ। ਦੋਨੋਂ ਕੁੜੀਆਂ ਬਣੇ ਸੀਗੇ, ਰਾਈਟ, ਮੂਵੀ ਦੇ ਵਿੱਚ ਬਣੇ। ਅ, ਜਿੱਦਾਂ ਕੁੜੀਆਂ ਨੂੰ ਨਾ ਬ੍ਰਾਂਡ ਬਹੁਤ ਪਸੰਦ ਆ ਕਿ ਇਹ ਕਲਰ ਦੀ ਲਿਪਸਟਿਕ ਹੋਵੇ, ਇਹ ਕਲਰ ਦਾ ਫਾਊਂਡੇਸ਼ਨ ਹੋਵੇ, ਕਿ ਤੁਸੀਂ ਵੀ ਚੂਜ਼ ਰਹੇ ਚੂਜ਼ ਕਰ ਰਹੇ ਸੀ ਕਿ ਕੁਝ ਵੀ ਲਗਾਈ ਜਾ ਰਹੇ ਸੀ?
ਮੈਨੂੰ ਤਾਂ ਪਤਾ ਹੀ ਨਹੀਂ ਸੀ ਕੁਛ, ਮੈਨੂੰ ਤਾਂ ਚਾਅ ਹੀ ਚੜਿਆ ਹੋਇਆ ਸੀਗਾ, ਕਿਉਂਕਿ ਮੈਂ ਅ, ਅ, ਸ਼ੁਰੂ ਤੋਂ ਹੀ ਸੋਚੇ ਹੋਏ ਸੀ, ਮੇਰੀ ਕੋਈ ਲਿਸਟ ਬਣੀ ਹੋਈ ਹੈ ਕਿ ਜ਼ਿੰਦਗੀ 'ਚ ਕਿਹੜੇ ਕਿਹੜੇ ਕਰੈਕਟਰ ਕਰਨੇ ਨੇ ਨਾ, ਉਹਦੇ 'ਚ ਨੈਗੇਟਿਵ ਪੋਜ਼ਿਟਿਵ ਸਾਰੇ ਸੀਗੇ, ਆ ਵੀ ਉਹਨਾਂ 'ਚੋਂ ਇੱਕ ਸੀਗਾ। ਮੈਂ ਯਾਰ ਹੁਣ ਮੌਕਾ ਮਿਲਿਆ, ਇਕੱਲਾ ਰਹਿ ਗਿਆ ਸੀਗਾ। ਸੋ ਅ, ਬਾਈ ਨੇ ਦੱਸਿਆ ਕਿ ਜਦੋਂ ਪਹਿਲੇ ਦਿਨ ਅ, ਸੂਟ ਪਾਇਆ ਤਾਂ ਪਹਿਲੀ ਫੋਟੋ ਮੈਂ ਆਪਣੀ ਮੰਮੀ ਨੂੰ ਭੇਜੀ, ਕਹਿੰਦੀ ਤੂੰ ਤਾਂ ਮਾਸੀ ਵਰਗਾ ਲੱਗਦਾ। ਸੋ ਹਨਾ, ਸੋ ਮੇਰੀਆਂ ਚਾਰ ਮਾਸੀਆਂ ਨੇ ਹਨਾ, ਬਹੁਤ ਖੁਸ਼ ਹੋਈਆਂ, ਉਹ ਕਹਿੰਦੇ ਤੂੰ ਸਾਡੀ ਭੈਣ ਹੀ ਲੱਗਦਾ।
ਔਰ ਇਹਨਾਂ ਦੇ ਮਾਸੜ ਨੇ ਉਦੋਂ ਦੀ ਡੀਪੀ ਲਾਈ ਹੈ ਇਹਦੀ।
ਸੋ
ਵਾਹ,
ਮਾਸੜ ਤਾਂ ਹਜੇ ਵੀ ਪੁੱਛੀ ਜਾਂਦਾ ਇਹ ਕਦੋਂ ਤਿਆਰ ਹੋਣਾ ਦੁਬਾਰਾ।
ਸੋ ਬਹੁਤ ਔਖਾ ਸੀਗਾ, ਮਜ਼ਾ ਵੀ ਬਹੁਤ ਆਇਆ। ਇਹ ਤਾਂ ਚਲੋ ਹਜੇ ਟ੍ਰੇਲਰ ਹੈ ਨਾ, ਜਦੋਂ ਫਿਲਮ ਤੁਸੀਂ ਦੇਖੋਗੇ ਨਾ, ਫਿਲਮ ਵਾਕਈ ਬਹੁਤ ਜ਼ਿਆਦਾ ਐਂਟਰਟੇਨਿੰਗ ਹੈ। ਜਦੋਂ ਫਿਲਮ 'ਚ ਅਸਲੀ ਮਜ਼ਾ ਤਾਂ ਉਦੋਂ ਆਉਂਦਾ ਜਦੋਂ ਆਪਾਂ ਫਿਲਮ ਦੇਖਦੇ ਆ ਨਾ, ਕਰੈਕਟਰ ਕਰਨ ਦਾ ਵੀ, ਕਿਉਂਕਿ ਦੋ ਤਿੰਨ ਦਿਨ ਤਾਂ ਲੱਗਦੇ ਆ ਨਾ, ਤੁਸੀਂ ਬਿਲਕੁਲ ਹੀ ਇੱਕ ਆਊਟ ਆਫ ਬਾਕਸ ਜਾ ਕੇ ਚਲੇ ਜਾਣਾ। ਪਰ ਸੱਚੀ ਬਹੁਤ ਮਜ਼ਾ ਆਇਆ। ਆ ਬ੍ਰਾਂਡ ਬਰੂੰਡ ਤਾਂ ਮੈਨੂੰ ਤਾਂ ਐਂ ਸੀ ਜਿਹੜਾ ਮਰਜ਼ੀ ਹੈ, ਚਾਹੇ ਉੱਨੀ ਸੈਕਟਰ ਚੋਂ ਲਿਆ ਚਾਹੇ ਬਾਈ ਚੋਂ ਲਿਆ, ਸਾਨੂੰ ਨਹੀਂ ਸੀ ਪਤਾ ਲੱਗਦਾ ਬੋਲਾ, ਪਰ ਮਜ਼ਾ ਆ ਰਿਹਾ ਸੀਗਾ ਬਹੁਤ।
ਹਾਂ, ਭਲਾ ਹੈ ਨਾ, ਜੱਸੀ ਭਾਜੀ ਤਾਂ ਇਹ ਚੈਲੰਜ ਚੋਂ ਪਹਿਲਾਂ ਤੋਂ ਗੁਜ਼ਰ ਚੁੱਕੇ ਹੈ, ਤੁਸੀਂ ਇਹ ਚੈਲੰਜ ਲਿਆ ਸੀਗਾ ਤੇ ਬਹੁਤ ਕੁਝ ਸਿੱਖਣ ਨੂੰ ਮਿਲਿਆ। ਜੱਸੀ ਭਾਜੀ ਪੁੱਛਣ ਜਾਂਦੇ ਸੀ ਜੱਸੀ ਵੀਰ ਨੂੰ, ਇਹ ਇਹ ਕਿਵੇਂ ਕਰਾਂ ਮੈਂ, ਉਹ ਕਿਵੇਂ, ਫੀਮੇਲ ਫੀਮੇਲ ਦੇ ਮਤਲਬ ਤੌਰ ਤੇ?
ਇਹ ਜਦੋਂ ਨੇ ਕੁੜੀ ਬਣਿਆ ਨਾ, ਸਭ ਤੋਂ ਪਹਿਲਾਂ ਗਾਣਾ ਲਾ ਕੇ ਡਾਂਸ ਕੀਤਾ।
ਅੱਛਾ,
ਇਹ ਕਹਿੰਦਾ ਮੈਂ ਆਪ ਸ਼ੀਸ਼ੇ 'ਚ ਦੇਖ ਕੇ ਡਾਂਸ ਕੀਤਾ। ਮੈਂ ਪੁੱਛਿਆ ਮੈਂ ਕਿਵੇਂ? ਕਹਿੰਦਾ ਮੈਂ ਸਭ ਤੋਂ ਪਹਿਲਾਂ ਡਾ- ਗਾਣਾ ਲਾਇਆ, ਕੁੜੀਆਂ ਵਾਲਾ ਗਾਣਾ ਲਾਇਆ, ਕੋਈ ਨੱਚਣ ਵਾਲਾ।
ਹਾਂ,
ਇਹਨੇ ਘੁੰਡ ਲੈ ਕੇ ਸ਼ੀਸ਼ੇ ਦੇ ਵਿੱਚ ਪੂਰਾ ਡਾਂਸ ਕੀਤਾ। ਕਹਿੰਦਾ ਮੈਂ ਕਮ ਸੇ ਕਮ ਪਹਿਲਾਂ ਆਪਣੇ ਆਪ ਦੇ ਲਈ ਕੰਫਰਟੇਬਲ ਹੋ ਜਾਵਾਂ।
ਆ ਸੰਗ ਪੂਰੀ ਖੋਲੀ ਆਪਣੇ ਅੱਗੇ ਨੇ, ਵਾਹ।
ਉਹ ਸੀਗਾ ਗਾਣਾ ਦੇਲਾ ਗੇੜਾ।
ਅੱਛਾ, ਅਰੇ ਵਾਹ, ਹਾਂ ਬਿਲਕੁਲ ਚੱਲਦਾ ਜੀ।
ਅਸੀਂ ਵਿਆਹਾਂ 'ਚ ਜਾਂਦੇ ਆ ਨਾ, ਬਹੁਤ ਚੱਲਦਾ ਉਹ, ਤੇ ਮੈਂ ਕਿਹਾ ਅੱਜ ਮੌਕਾ ਮਿਲਿਆ ਹੀ, ਸੋ ਬਹੁਤ ਇੰਜੋਏ ਕੀਤਾ।
ਦਿੱਤੇ ਫਿਰ ਗੇੜੇ। ਕਰਮਜੀਤ ਭਾਜੀ, ਤੁਹਾਡੇ ਵੱਲੋਂ ਤੁਸੀਂ ਵੀ ਸੇਮ ਕਰੈਕਟਰ ਕਈ ਬਹੁਤ ਵਾਰ ਨਿਭਾ ਚੁੱਕੇ ਹੋ, ਬਹੁਤ ਤੁਸੀਂ ਵੀ ਹੰਡੇ ਹੋਏ ਹੋ ਇਸ ਕਰੈਕਟਰ ਦੇ, ਫੀਮੇਲ ਦੇ ਕਰੈਕਟਰ ਚੋਂ, ਪਰ ਤੁਹਾਡੀ ਸਲਾਹ ਇਹਨਾਂ ਦੋਨਾਂ ਚੋਂ ਜ਼ਿਆਦਾ ਕਿਹਨੇ ਮੰਨੀ ਜਾਂ ਮੰਗੀ?
ਹਾਂਜੀ, ਇਹਨਾਂ ਨੂੰ ਸਲਾਹ ਦੇਣ ਦੀ ਲੋੜ ਹੀ ਨਹੀਂ, ਪੂਰੇ ਤਜਰਬੇਕਾਰ ਨੇ ਇਹ, ਐਵੇਂ ਮਰੀ ਜਾਂਦੇ ਆ ਸਾਰੀਆਂ ਗੱਲਾਂ।
ਅੱਛਾ ਅੱਛਾ,
ਹਾਂ, ਪੂਰੇ ਵਧੀਆ, ਇਹਨਾਂ ਨੂੰ ਦੱਸਣ ਦੀ ਲੋੜ ਨਹੀਂ, ਸੂਰਜ ਨੂੰ ਦੀਵਾ ਦਿਖਾਉਣ ਦੀ ਲੋੜ ਨਹੀਂ ਹੁੰਦੀ।
ਯੈਸ,
ਬਹੁਤ ਹੀ ਵਧੀਆ ਆਰਟਿਸਟ ਨੇ ਦੋਨੋਂ, ਬਹੁਤ ਕਮਾਲ ਦਾ ਕੰਮ ਕੀਤਾ ਤੁਸੀਂ। ਆ ਜਿਹੜਾ ਗਾਣਾ ਹੈ ਉਹਨਾਂ ਦੇ ਵਿੱਚ ਇਹਨਾਂ ਦਾ ਐਨਰਜੀ ਲੈਵਲ ਦੇਖਿਆ ਹੋਣਾ ਤੁਸੀਂ, ਗਾਹ ਪਾ ਰੱਖਿਆ ਪੂਰੇ ਪੰਜਾਬ ਦੇ ਵਿੱਚ ਭਰਾਵਾਂ ਨੇ ਦੋਨਾਂ ਨੇ।
ਹੂੰ, ਆਹਾ, ਕੀ ਬਾਤ ਹੈ। ਮੈਨੂੰ ਲੱਗਦਾ ਇਹ ਕਰੈਕਟਰ ਇੰਨੇ ਕੁ ਦਿਲ ਤੇ ਛਾਪ ਛੱਡਣਗੇ ਕਿ ਪੰਜਾਬ 'ਚ ਜਦੋਂ ਵੀ ਹੁਣ ਅੱਗੇ ਕੁੜੀ ਲੱਭੀ ਜਾਊਗੀ ਤਾਂ ਐ ਕਿਹਾ ਕਰਨਗੇ ਸਾਨੂੰ jassie gill ਵਰਗੀ ਚਾਹੀਦੀ ਹੈ, ਜਗਜੀਤ ਵਰਗੀ ਕੁੜੀ ਲੈ।
ਸੋ
ਬਿਲਕੁਲ ਬਿਲਕੁਲ, ਸੱਚੋਂ ਹੀ ਲੱਗਦੇ ਸੀ, ਐ ਲੱਗਦਾ ਸੱਚੀ ਵਿਆਹ ਕਰਾ ਲਈਏ ਇਹਦੇ ਨਾਲ।
ਅੱਛਾ ਅੱਛਾ ਜੀ, ਓਹੋ,
ਜੱਸੀ ਸਰ, ਮੈਂ ਨਾਲ ਨਾਲ ਦੱਸੂੰਗੀ ਤੁਹਾਨੂੰ ਕਿ ਸੋਨਮ ਬਾਜਵਾ ਨੇ ਇਹਨਾਂ ਨੂੰ ਕੰਪੀਟੀਸ਼ਨ ਦਿੱਤਾ ਕਿ ਕੁੜੀਆਂ ਨੂੰ ਇਹ ਕੰਪੀਟੀਸ਼ਨ ਦੇ ਰਹੇ ਸੀ।
ਵਾਹ,
ਇੰਸਟਾਗ੍ਰਾਮ ਤੇ ਮੈਂ ਉਹਨਾਂ ਦੀ ਸਟੋਰੀ ਦੇਖੀ ਸੀ।
ਬਿਲਕੁਲ,
ਤੇ ਤੁਸੀਂ ਵਾਕਈ ਕੁੜੀਆਂ ਨੂੰ ਕੰਪੀਟੀਸ਼ਨ ਦੇ ਰਹੇ ਹੋ ਤੇ ਬਹੁਤ ਵਧਾਈਆਂ ਤੁਹਾਨੂੰ, ਕਿਉਂਕਿ ਥਰਡ ਪਾਰਟ, ਮੈਂ ਹਮੇਸ਼ਾ ਕਹਿੰਦੀ ਹਾਂ ਪਹਿਲਾ ਪਾਰਟ ਬਣਾਉਣਾ ਠੀਕ ਹੈ, ਲੋਕਾਂ ਤੱਕ ਪਹੁੰਚਣਾ, ਜੋ ਅਸੀਂ ਦੂਜਾ ਬਣਾਉਂਦੇ ਹਾਂ ਤੇ ਇੱਕ ਰਿਸਕ ਫੈਕਟਰ ਤੇ ਬਣਾਉਂਦੇ ਹਾਂ, ਲੇਕਿਨ ਜੇ ਉਹ ਵੀ ਚੱਲ ਜੇ, ਤੀਜਾ ਜਦੋਂ ਪਾਰਟ ਬਣਦਾ ਹੈ, ਉਹ ਬਣਦਾ ਆਡੀਅੰਸ ਦੀ ਡਿਮਾਂਡ ਤੇ। ਇੱਕ ਵਾਰ ਜ਼ੋਰਦਾਰ ਤਾਲੀਆਂ ਹੋ ਜਾਏ ਆਡੀਅੰਸ, ਕਮ ਔਨ।
ਯੈਸ। ਭਾਈ ਜਗਜੀਤ ਵੀਰੇ ਨੇ ਤਾਂ ਦੱਸਤਾ ਕਿ ਘਰੇ ਜਾ ਕੇ ਇਹਨਾਂ ਨੇ ਜਦੋਂ ਫੋਟੋ ਭੇਜੀ ਆਪਣੇ ਮਦਰ ਨੂੰ, ਤੁਸੀਂ ਤੁਹਾਨੂੰ ਘਰ ਤੋਂ ਕੀ ਕੀ ਸੁਣਨ ਨੂੰ ਮਿਲਿਆ?
ਨਹੀਂ, ਮੈਨੂੰ ਤਾਂ ਮੈਂ ਪਿਛਲੇ ਸਾਲ ਭੇਜਤੀ ਸੀ ਨਾ, ਜੋ ਪਿਛਲਾ ਪਾਰਟ ਕੀਤਾ ਸੀ, ਉਹਨਾਂ ਤੋਂ ਪਤਾ ਸੀ।
ਅੱਛਾ ਹਾਂ, ਉਦੋਂ ਤੋਂ ਉਦੋਂ।
ਪਰ ਮੇਰੇ ਇਸ ਵਾਰ ਮੇਰੇ ਬੱਚਿਆਂ ਨੇ ਦੇਖਿਆ ਮੈਨੂੰ, ਉਹ ਬਹੁਤ ਉਹ ਕਹਿੰਦੇ ਰਹੇ, ਕੋਈ ਮੈਨੂੰ ਕਹਿੰਦਾ ਤੂੰ ਦਾਦੀ ਵਰਗਾ ਲੱਗਦਾ, ਕਿਸੇ ਨੂੰ ਮੈਂ ਮੈਂ ਮੇਰੀ ਬੇਟੀ ਕਹਿੰਦੀ ਤੂੰ ਦਾਦੀ ਵਰਗਾ ਲੱਗਦਾ, ਮੇਰੀ ਸਿਸਟਰਸ ਨੂੰ ਐਂ ਸੀਗਾ ਕਿ ਮੈਂ ਮੇਰੀ ਸਭ ਤੋਂ ਵੱਡੀ ਸਿਸਟਰ ਉਹਦੇ ਵਰਗਾ ਲੱਗਦਾ, ਕਿਉਂਕਿ ਤੁਸੀਂ ਭੈਣ ਭਾਈਓ ਦਾੜੀ ਦੂੜੀ ਆ ਜਾਂਦੀ ਹੈ ਬੰਦੇ ਨੂੰ ਨਹੀਂ ਪਤਾ ਨਹੀਂ ਲੱਗਦਾ, ਵੈਸੇ ਸ਼ਕਲ ਸਾਰਿਆਂ ਦੀ ਸੇਮ ਹੀ ਹੁੰਦੀ ਆ।
ਅੱਛਾ ਅੱਛਾ ਜੀ, ਸਹੀ ਹੈ, ਸਹੀ ਹੈ।
ਸੋ ਪਰ ਮੈਨੂੰ ਦੇਖ ਚੁੱਕਿਆ ਸੀ ਪਹਿਲਾਂ ਕਰਦਿਆਂ ਨੇ। ਹਾਂਜੀ
ਯੇ ਭਾਜੀ, ਜਦੋਂ ਵੀ ਕੋਈ ਬੰਦਾ ਫਿਲਮ ਦੇਖ ਕੇ ਬਾਹਰ ਆਉਂਦਾ, ਆਪਾਂ ਵੀ ਥੀਏਟਰ 'ਚ ਜਿਹੜੀ ਵੀ ਫਿਲਮ ਦੇਖ ਕੇ ਬਾਹਰ ਆਈਦਾ ਹੈ ਨਾ, ਤਾਂ ਆਪਣੇ ਦਿਮਾਗ 'ਚ ਉਹ ਮੂਵੀ ਘੁੰਮਦੀ ਰਹਿੰਦੀ ਹੈ, ਕੁਝ ਮਿੰਟ ਕਹਿ ਲਓ, ਕੁਝ ਘੰਟੇ ਕਹਿ ਲਓ, ਕੁਝ ਦਿਨ ਕਹਿ ਲਓ। ਤੇ ਜੇ ਮੈਂ ਗੱਲ ਕਰਾਂ Mister and Missus four twenty Again ਦੀ, ਕਿਹੜੀ ਚੀਜ਼ ਦਿਮਾਗ 'ਚ ਘੁੰਮਦੀ ਰਹੂਗੀ ਤਾਂ ਉਹ ਕਿਹੜੀ ਹੋਊਗੀ ਫਿਲਮ ਦੇਖਣ ਤੋਂ ਬਾਅਦ?
ਭਾਜੀ, ਸਾਰੀ ਉਹ ਫਿਲਮ ਅਗਰ ਤੁਸੀਂ ਟ੍ਰੇਲਰ ਚੈੱਕ ਕੀਤਾ ਹੋਊਗਾ ਤੇ ਟ੍ਰੇਲਰ 'ਚ ਕੋਈ ਮਤਲਬ ਹਰ ਇੱਕ ਸੈਕਿੰਡ, ਹਰ ਇੱਕ ਟਾਈਮ ਬਾਅਦ ਤੁਹਾਨੂੰ ਹਾਸਾ ਆ ਰਿਹਾ। ਐਵੇਂ ਫਿਲਮ ਆ ਸੇਮ। ਇਹ ਕੋਈ ਇੱਦਾਂ ਹੈ ਨਹੀਂਗਾ ਕਿ ਆਪ ਧੱਕੇ ਨਾਲ ਕੋਸ਼ਿਸ਼ ਕੀਤੀ ਗਈ ਹੈ ਲੋਕਾਂ ਨੂੰ ਹਸਾਉਣ ਦੀ।
ਹਾਂ।
ਇਹਦੀ ਸਿਚੁਏਸ਼ਨਸ ਐਵੇਂ ਦੀਆਂ ਬਣਨੀਆਂ ਨੇ ਕਿਉਂਕਿ ਕੁੜੀਆਂ ਬਣੀਆਂ ਸੀ ਦੋਨੇ ਜਾਣੇ ਤੇ ਕੀ ਕੀ ਪੰਗੇ ਪੈਣਗੇ।
ਹੂੰ
ਜਿਵੇਂ ਹੁਣ ਤੁਸੀਂ ਦੇਖਿਆ ਸੈਰੋਗੇਸੀ ਲਈ ਉਹਨਾਂ ਨੂੰ ਮਦਰ ਚਾਹੀਦੀ ਆ, ਫਿਰ ਮਦਰ ਇੱਕ ਹੁੰਦੀ ਆ, ਫਿਰ ਦੂਜੀ ਵੀ ਚਾਹੀਦੀ ਆ, ਫਿਰ ਦੋਨਾਂ 'ਚ ਕੰਪੀਟੀਸ਼ਨ ਹੁੰਦਾ।
ਹਾਂ। ਹਾਂ।
ਸੋ ਹਰ ਛੋਟੀ ਛੋਟੇ ਸੀਨ ਤੋਂ ਬਾਅਦ ਪੰਚ ਨੇ, ਹਰ ਛੋਟੀ ਛੋਟੀ ਸੀਨ ਤੋਂ ਬਾਅਦ ਮਜ਼ੇ ਨੇ ਜਿਹੜੇ ਲੋਕਾਂ ਨੂੰ ਦੇਖ ਕੇ ਫਨ ਹੋਊਗਾ।
ਫੀਮੇਲ ਦੇ ਤੌਰ ਤੇ ਤਾਂ ਤੁਸੀਂ ਸਾਰਿਆਂ ਦੀਆਂ ਨਿਗਾਹਾਂ ਖਿੱਚ ਲੀਆਂ। ਦੀਪਾਲੀ ਤੇ ਮੋਨਿਕਾ ਨੇ ਫਿਰ ਤੁਹਾਡੇ ਤੋਂ ਗੁੱਸਾ ਕੀਤਾ, ਰੋਸਾ ਕੀਤਾ ਜਾਂ ਕੀ ਕੀਤਾ? ਤੁਸੀਂ ਤਾਂ ਹਾਂ, ਤੁਸੀਂ ਫੀਮੇਲ ਤਾਂ ਤੁਸੀਂ ਬਣ ਗਏ, ਫਿਰ ਉਹਨਾਂ ਵੱਲੋਂ ਕੁਝ ਸੁਣਨ ਨੂੰ ਮਿਲਿਆ ਤੁਹਾਨੂੰ?
ਨਹੀਂ ਨਹੀਂ, ਉਹਨਾਂ ਨੇ ਕੁਛ ਨਹੀਂ ਕਿਹਾ, ਬਸ ਇਹੀ ਹੈ ਕਿ ਇਹਨਾਂ ਨੂੰ ਤਿਆਰ ਹੁੰਦੇ ਦੇਖ ਲੈਂਦੇ ਸੀ, ਸਾਨੂੰ ਹੁੰਦਾ ਸੀਗਾ ਠੀਕ ਹੈ ਅਗਲੀ ਵਾਰ ਜਿਹੜਾ ਉਹ ਕੁੜੀਆਂ ਨੇ ਉਹ ਪਾਇਆ ਹੋਇਆ ਉਹ ਸਾਨੂੰ ਵੀ ਲਿਆ ਕੇ ਦਿਓ।
ਅੱਛਾ, ਅਰੇ ਵਾਹ ਵਾਹ।
ਹਾਂਜੀ।
ਜਗਜੀਤ ਭਾਜੀ, ਤੁਹਾਡੇ ਤੋਂ ਉਮੀਦਾਂ, ਤੁਹਾਡੇ ਤੋਂ ਐਕਸਪੈਕਟੇਸ਼ਨਸ ਤੁਹਾਡੀਆਂ ਪਿਛਲੀਆਂ ਫਿਲਮਾਂ ਕਰਕੇ ਹਮੇਸ਼ਾ ਦੁੱਗਣੀਆਂ ਤਿੱਗਣੀਆਂ ਹੁੰਦੀਆਂ ਜਾ ਰਹੀਆਂ, ਔਰ ਮੈਨੂੰ ਲੱਗਦਾ ਆਰਟਿਸਟ ਉਹ ਹੁੰਦਾ ਜਿਹੜਾ ਜਦੋਂ ਉਹਨੂੰ ਕੋਈ ਕਰੈਕਟਰ ਬਾਰੇ ਦੱਸਿਆ ਜਾਂਦਾ ਨਾ, ਉਹ ਕੁਝ ਚੈਲੰਜ ਆਪਣੇ ਆਪ ਹੀ ਲੈ ਲੈਂਦਾ। ਇਹਦੇ 'ਚ ਕੋਈ ਸ਼ੱਕ ਨਹੀਂ ਹੈ ਕਿ ਸਭ ਤੋਂ ਵੱਡਾ ਚੈਲੰਜ ਤਾਂ ਤੁਸੀਂ ਫੀਮੇਲ ਕਰੈਕਟਰ ਨਿਭਾਇਆ, ਪਰ ਇਹ ਨਿਭਾਉਂਦੇ ਹੋਏ ਵੀ ਜਿਵੇਂ ਤੁਸੀਂ ਕਿਹਾ ਕਿ ਤੁਸੀਂ ਸ਼ੀਸ਼ੇ ਅੱਗੇ ਜਾ ਕੇ ਥੋੜ੍ਹੀ ਸੰਗ ਖੋਲ੍ਹ ਲਈ ਹੈ, ਕਿਵੇਂ ਵੀ ਬੰਦਾ ਆਪਣੇ ਆਰਟ ਆਪਣੇ ਕਰੈਕਟਰ ਦੇ ਵਿੱਚ ਕੁਝ ਹੋਰ ਪੰਚ ਜਾਂ ਬੈਂਚਮਾਰਕ ਸੈੱਟ ਕਰਕੇ ਜਾਵੇ, ਉਹਦੇ ਲਈ ਹੋਰ ਕੀ ਕੀ ਕੀਤਾ ਤੁਸੀਂ ਆਪਣੇ ਵੱਲੋਂ ਜਿਹੜੀ ਜਾਨ ਪਾਉਣ ਲਈ ਕਰੈਕਟਰ ਦੇ ਵਿੱਚ?
ਦੇਖੋ, ਕਰੈਕਟਰ ਤਾਂ ਜਿੰਨੀ ਡਿਟੇਲ ਚ ਲੰਘ ਜਾਓ ਓਨਾ ਉਹ ਨਹੀਂ, ਪਰ ਇਹਦੇ ਚ ਇੱਕ ਚੀਜ਼ ਮੈਨੂੰ ਇੱਕ ਸਿੱਖਣ ਨੂੰ ਮਿਲੀ ਕੁੜੀ ਦਾ ਕਰੈਕਟਰ ਕਰਕੇ।
ਹਾਂ
ਜਾਂ ਮੈਂ ਹਮੇਸ਼ਾ ਹੀ ਉਲਾਂਭਾ ਦਿੰਦਾ ਹੁੰਦਾ ਸੀ, ਯਾਰ ਕੁੜੀਆਂ ਛੇਤੀ ਤਿਆਰ ਨਹੀਂ ਹੁੰਦੀਆਂ, ਨਿਕਲਦੀਆਂ ਨਹੀਂ।
ਹਾਂ ਹਾਂ
ਮੈਂ ਪੰਜ ਮਿੰਟ ਚ ਆ ਪਾ ਪੂ ਕੇ ਜੇ ਨਿਕਲ ਆਉਂਦਾ, ਫਿਰ ਮੈਂ ਘੰਟਾ ਵੇਟ ਕਰਦਾ ਰਹਿੰਦਾ। ਹੁਣ ਮੈਨੂੰ ਰਿਸਪੈਕਟ ਆ ਗਈ ਮੇਰੇ ਅੰਦਰ ਵੀ ਟਾਈਮ ਕਿਉਂ ਲੱਗਦਾ ਜ਼ਿਆਦਾ, ਕਿਉਂਕਿ ਮੈਨੂੰ ਖੁਦ ਨਹੀਂ ਬਹੁਤ ਟਾਈਮ ਲੱਗ ਜਾਂਦਾ ਸੀਗਾ।
ਅੱਛਾ, ਵਾਹ, ਯੇ
ਸੋ
ਨਰੇਸ਼ ਜੀ ਸਾਡੇ ਨਾਲ ਮੌਜੂਦ ਹੈ। ਇਹ ਬਹੁਤ ਚੁੱਪ ਰਹਿੰਦੇ ਨੇ, ਲੇਕਿਨ ਇੰਨੀ ਵੱਡੀਆਂ ਵੱਡੀਆਂ ਫਿਲਮਾਂ ਲਿਖ ਜਾਂਦੇ ਨਰੇਸ਼ ਕਥੂਰੀਆ ਜੀ। ਮੈਂ ਚਾਹੂੰਗੀ, ਹਾਂਜੀ, ਤੁਸੀਂ ਚੁ-
ਨਹੀਂ, ਬਿਲਕੁਲ ਚੁੱਪ ਨਹੀਂ ਰਹਿੰਦੇ ਸਰ, ਆਓ।
ਇਹ ਹਮੇਸ਼ਾ ਜਿੱਥੇ ਟ੍ਰੇਲਰ ਲਾਂਚ ਦੇਖ ਲਓ, ਪ੍ਰੈਸ ਕਾਨਫਰੰਸ ਦੇਖ ਲਓ, ਹਮੇਸ਼ਾ ਚੁੱਪ ਰਹਿੰਦੇ ਨੇ। ਮੈਂ ਤੁਹਾਡੇ ਤੋਂ ਪੁੱਛਣਾ ਚਾਹੁੰਦੀ ਹਾਂ, ਜਦੋਂ ਇਹ ਫਿਲਮ ਤੁਸੀਂ ਲਿਖ ਨਾ ਦੋਨਾਂ ਦਾ ਕਰੈਕਟਰ ਲਿਖ ਰਹੇ ਸੀ, ਸਭ ਤੋਂ ਜ਼ਿਆਦਾ ਹੱਸੀ ਕਿਹੜੀ ਲਾਈਨ ਤੇ ਤੁਹਾਨੂੰ ਆਈ ਸੀ ਜਦੋਂ ਤੁਸੀਂ ਖੁਦ ਹੀ ਹੱਸਣ ਲੱਗ ਪਏ ਸੀਗੇ?
ਸਾਡਾ ਪਲੋਟ ਹੀ ਐਤਕੀ ਕਾਮੇਡੀ ਹੈ ਬਹੁਤ, ਕਿਉਂਕਿ ਘੁੱਗੀ ਭਾਜੀ ਦੀ ਲਾਈਫ ਦੇ ਵਿੱਚ ਇਸ਼ੂ ਹੈ ਕਿ ਇਹਨਾਂ ਦੇ ਬੱਚਾ ਨਹੀਂ ਹੋ ਸਕਦਾ
ਅੱਛਾ
ਤੇ ਇਹਨਾਂ ਨੂੰ ਇੱਕ ਸਰੋਗੇਸੀ ਮਦਰ ਚਾਹੀਦੀ ਹੈ, ਤੇ ਸਰੋਗੇਸੀ ਮਾਵਾਂ ਖੜੀ।
ਹੈਲੋ, ਹਾਂਜੀ, ਸਾਡੇ ਪਲਾਟ 'ਚ ਹੀ ਹਾਸਾ ਹੈ, ਇਹੀ ਮੇਨ ਗੱਲ ਆ ਬਸ।
ਸਾਰੇ ਕਹਿੰਦੇ ਤੁਸੀਂ ਤਾਂ ਚੁੱਪ ਰਹਿੰਦੇ ਨਹੀਂ। ਤੁਸੀਂ ਕਿਹਨੂੰ ਡਾਂਟਿਆ ਸਭ ਤੋਂ ਜ਼ਿਆਦਾ ਕਿ ਤੂੰ ਕੁੜੀ ਨਹੀਂ ਬਣ ਰਿਹਾ ਇਹਨਾਂ ਦੋਨਾਂ ਚੋਂ, ਕੁੜੀ ਵਾਲੀ ਅਦਾ ਨਹੀਂ ਆ ਰਹੀ ਤੇਰੇ ਚੋਂ?
ਆ ਬੈਠੇ
karamjit anmol sir, Karamjit
ਇਹ ਇਹ ਸੀਗੇ, ਐਤਕੀ ਮੰਨੇ ਨਹੀਂ ਗਏ।
ਮਨ।
ਅੱਛਾ।
ਹਾਂ, ਬਿਲਕੁਲ ਬਿਲਕੁਲ। ਕਿਉਂ ਸਰ, ਇਹ ਡਿਮਾਂਡ ਸਕ੍ਰਿਪਟ ਦੀ ਸੀ ਕਿ ਤੁਹਾਡੀ?
ਹੈਲੋ। ਪਤਾ ਨਹੀਂ, ਮੈਂ ਜ਼ਿੰਦਗੀ 'ਚ ਉਹ ਕਰੈਕਟਰ ਪਹਿਲੀ ਵਾਰੀ ਕੀਤਾ ਸੀਗਾ, ਮੈਂ ਉਹਨਾਂ ਕੰਫਰਟੇਬਲ ਨਹੀਂ ਰਿਹਾ ਤੇ ਡਰਨ ਲੱਗ ਗਿਆ ਮੈਂ ਇਸ ਕਰੈਕਟਰ ਤੋਂ।
ਅੱਛਾ ਜੀ।
ਨਹੀਂ ਨਹੀਂ, ਇਹ ਕੁਝ ਹੋਰ ਹੀ ਗੱਲ ਸੀਗੀ। ਚਲੋ, ਮੂਵਿੰਗ ਅਹੈਡ, ਸਾਡੇ ਨਾਲ ਸਿੰਘ।
ਆਪ ਆਪ ਆਪਾਂ ਨਾ ਇੱਕ, ਹਾਂ ਜੀ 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 ਜੀ।
ਮੈਂ ਨਾ ਤੁਹਾਨੂੰ ਇੱਕ ਬੜੀ ਮਜ਼ੇਦਾਰ ਗੱਲ ਦੱਸਦੀ ਹਾਂ। ਜਦੋਂ ਕਰਮਜੀਤ ਭਾਜੀ ਕੁੜੀ ਬਣੇ ਸੀ ਨਾ ਪਿਛਲੀ ਵਾਰੀ, ਤੇ ਇਹ ਉਹ ਘੱਗਰਾ ਘੁੱਗਰਾ ਪਾ ਕੇ ਆਉਂਦੇ ਹੁੰਦੇ ਸੀਗੇ, ਤੇ ਸੈੱਟ ਤੇ ਜਿੰਨੀਆਂ ਕੁੜੀਆਂ, ਉਹ ਭੁੱਲ ਹੀ ਜਾਂਦਾ ਬੰਦਾ ਵੀ ਇਹ ਹੈ ਨਾ, ਉਹ ਆਂਦੀਆਂ ਸੀ ਹੈਲੋ ਗੰਗਾ, ਹੈਲੋ ਗੰਗਾ। ਫਿਰ ਇੱਕ ਦਿਨ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਮਰ ਗਈ ਉਹ, ਅੰਦਰੋਂ ਬੰਦਾ ਹੀ ਹੈ ਇਹ, ਜੱਫੀਆਂ ਪਾ ਪਾ ਕੇ ਕੁੜੀ।
ਲੇਕਿਨ ਲੇਕਿਨ ਇੱਥੇ ਬਹੁਤ ਸਾਰੀ ਕੁੜੀਆਂ ਹੈ ਜੋ jassie gill ਨੂੰ ਤੇ jagjeet sandhu ਨੂੰ ਇਦਾਂ ਮਿਲਣਾ ਚਾਹੁੰਦੀਆਂ ਨੇ, ਹੈ ਨਾ girls? Yeah, all right, so we have two singers.
ਅੱਛਾ, ਇੱਕ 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 ਆਪਾਂ ਇਹ ਅ, ਜੱਸੀ ਭਾਜੀ, ਦੇਖੋ ਤੁਹਾਡੇ ਤੋਂ ਇਹਨਾਂ ਨੇ ਤੁਹਾਡੀ ਐਕਟਿੰਗ ਦਾ ਹੁਨਰ ਤਾਂ ਲੈ ਲਿਆ, ਭਾਜੀ ਤੁਹਾਡੀ ਆਵਾਜ਼ ਕਿੰਨੇ ਗਾਣਿਆਂ 'ਚ ਲਈ ਹੈ? ਆ ਨਹੀਂ ਨਹੀਂ, ਇਹ ਇਸ ਫਿਲਮ 'ਚ ਕਿੰਨੇ ਗਾਣਿਆਂ 'ਚ ਤੁਹਾਡੀ? ਇੱਕ ਮਿੰਟ, ਯੈਸ।
ਇੱਕ ਗਾਣਾ ਗਾਇਆ ਜੀ ਫਿਲਮ ਦੇ ਵਿੱਚ ਇੱਕ।
ਅੱਛਾ, ਇੱਕ ਗਾਣਾ ਗਾਇਆ, ਤੇ ਅੱਜ ਕੱਲ ਲਾਈਵ ਸ਼ੋਜ਼ ਦੇ ਵਿੱਚ ਉਹ ਗਾਣਾ ਅ,
ਹਾਂਜੀ ਹਾਂਜੀ, ਹਜੇ ਰਿਲੀਜ਼ ਹੋਣਾ ਜੀ ਉਹ ਗਾਣਾ, ਜਿੱਦਣ ਰਿਲੀਜ਼ ਹੋਇਆ ਜ਼ਰੂਰ ਤੁਹਾਨੂੰ ਸੁਣਨ ਨੂੰ ਮਿਲੇਗਾ
ਓਹੋ, ਦੋ, ਦੋ ਲਾਈਨਾਂ ਹੋ ਸਕਦੀਆਂ? ਜੇ ਹੋ ਜਾਣਗੀਆਂ ਤਾਂ ਐਕਸਕਲੂਸਿਵ ਇੱਥੇ ਹੋਣਗੀਆਂ ਦੋ ਲਾਈਨਾਂ।
ਉਹ ਗਾਣਾ।
Everybody, are you ready?
Yes please.
ਉਹ ਗਾਣਾ ਥੋੜਾ ਉਹਨਾਂ ਲਈ ਹੈ ਜਿਹੜੇ ਮੁੰਡੇ ਕੁੜੀਆਂ ਨੂੰ ਪ੍ਰਪੋਜ਼ ਕਰਨਾ ਚਾਹੁੰਦੇ ਆ, ਉਹਨਾਂ ਲਈ ਬਣਾਇਆ ਫਿਲਮ ਦੇ ਵਿੱਚ।
ਹਾਂ
ਉਹ ਕਹਿੰਦਾ, ਉਹ ਇੱਕ ਇੱਕ ਕਰ ਦਿਨ ਚਾਰ ਹੋ ਗਏ ਨੀ, ਤੇਰੇ ਘਰ ਦੇ ਨੀ ਗੇੜੇ ਲਗਾਤਾਰ ਹੋ ਗਏ।
ਹਾਂ
ਇੱਕ ਇੱਕ ਕਰ ਦਿਨ ਚਾਰ ਹੋ ਗਏ ਨੀ, ਤੇਰੇ ਘਰ ਦੇ ਨੀ ਗੇੜੇ ਲਗਾਤਾਰ ਹੋ ਗਏ। ਦੁਨੀਆਦਾਰੀ ਦੀ ਆਪਾਂ ਛੱਡਤੀ ਫਿਕਰ ਨੀ, ਅਸੀਂ ਜਾਨ ਦੇਣ ਨੂੰ ਤਿਆਰ ਹੋ ਗਏ। ਸੱਟ ਦਿਲ ਉੱਤੇ ਸਹਿਣ ਨੂੰ ਫਿਰਾਂ, ਤੇਰੇ ਨੇੜੇ ਤੇੜੇ ਰਹਿਣ ਨੂੰ ਫਿਰਾਂ, ਨੀ ਕੁੜੀਏ ਨੀ ਆਈ ਲਵ you, ਤੈਨੂੰ ਕਿੱਦਣ ਦਾ ਕਹਿਣ ਨੂੰ ਫਿਰਾਂ, ਨੀ ਕੁੜੀਏ ਨੀ ਆਈ ਲਵ you, ਤੈਨੂੰ ਕਿੱਦਣ ਦਾ ਕਹਿਣ ਨੂੰ ਫਿਰਾਂ, ਨੀ ਕੁੜੀਏ ਨੀ ਆਈ ਲਵ you.
ਆਹਾ, ਇਹ ਪਹਿਲੀ ਵਾਰੀ ਆਪਾਂ ਇੱਥੇ ਅਮਾਇਰਾ ਇੰਪੋਰੀਓ ਦੇ ਵਿੱਚ ਸੁਣ ਰਹੇ ਹਾਂ, ਕਿਉਂਕਿ ਫਿਲਮ ਦਾ ਐਕਸਕਲੂਸਿਵ ਟ੍ਰੇਲਰ ਇੱਥੇ ਲਾਂਚ ਹੋ ਰਿਹਾ, ਤਾਂ ਫਿਲਮ ਦੀਆਂ ਗੱਲਾਂ ਵੀ ਚੱਲ ਰਹੀਆਂ।
Yeah. ਬਿਲਕੁਲ ਬਿਲਕੁਲ। ਜੱਸੀ ਸਰ, ਲੇਕਿਨ ਪੁੱਛਣਾ ਚਾਹੁੰਦੀ ਹਾਂ, ਤੁਸੀਂ ਚੰਡੀਗੜ੍ਹ ਪੂਰਾ ਘੁੰਮੇ ਹੋ, ਬੰਬੇ ਘੁੰਮੇ ਹੋ, ਪੂਰੀ ਦੁਨੀਆ ਘੁੰਮੇ ਹੋ, ਲੇਕਿਨ ਅੱਜ ਇੱਥੇ ਪਹੁੰਚੇ ਹੋ ਟ੍ਰੇਲਰ ਲਾਂਚ ਤੇ, ਇਹ ਜਗ੍ਹਾ ਕਿਵੇਂ ਦੀ ਲੱਗ ਰਹੀ ਹੈ ਤੁਹਾਨੂੰ?
ਨਹੀਂ, ਇਹ ਇਹ ਪਿਛਲੇ ਮਹੀਨੇ ਮੈਂ ਇੱਥੇ ਸ਼ੂਟ ਕਰਕੇ ਗਿਆ ਇੱਕ ਫਿਲਮ ਦਾ, ਬਹੁਤ ਵਧੀਆ, ਕਿਉਂਕਿ ਇੱਥੇ ਹਰ ਸ਼ਾਮ ਨੂੰ ਇੰਨੀ ਕੀ ਰੌਣਕ ਲੱਗੀ ਹੁੰਦੀ ਹੈ ਜਿੰਨੀ ਹੁਣ ਲੱਗੀ ਹੋਈ ਆ।
ਕਿਆ
ਸੋ ਬਹੁਤ ਵਧੀਆ ਜਗ੍ਹਾ। ਜਦੋਂ ਵੀ ਅਸੀਂ ਇੱਥੋਂ ਨਿਕਲਦੇ ਹਾਂ, ਪਹਿਲਾਂ ਦੇਖਦੇ ਸੀਗੇ ਕਿ ਇੱਥੇ ਹਮੇਸ਼ਾ ਕਿਉਂਕਿ ਹਰ ਇੱਕ ਵਧੀਆ ਤੋਂ ਵਧੀਆ ਸ਼ੋਰੂਮ ਆ ਇੱਥੇ, ਹਰ ਇੱਕ ਵਧੀਆ ਤੋਂ ਵਧੀਆ ਬ੍ਰਾਂਡ ਆ। ਇੱਕ ਦਿਨ ਅਸੀਂ ਸ਼ੂਟ ਕਰ ਰਹੇ ਸੀ, ਉਦੋਂ ਪਤਾ ਲੱਗਿਆ ਕਿ ਇੱਥੇ ਕਿੰਨਾ ਫੁੱਟਫਾਲ ਆ ਤੇ ਕਿੰਨੇ ਲੋਕ ਇੱਥੇ ਆਉਂਦੇ ਆ। ਬਹੁਤ ਸੋਹਣੀ ਪ੍ਰਾਪਰਟੀ ਆ ਤੇ ਮੇਰੇ ਵੱਲੋਂ ਬਹੁਤ ਬਹੁਤ ਮੁਬਾਰਕਾਂ ਸਾਰੀ ਟੀਮ ਨੂੰ।
ਸੇਮ ਕੁਐਸਚਨ jagjeet sandhu ਜੀ ਨੂੰ ਵੀ ਪੁੱਛਣਾ ਚਾਹੁੰਦੀ ਹਾਂ ਕਿ ਤੁਸੀਂ ਇੱਥੇ ਸ਼ੂਟ ਕਰ ਚੁੱਕੇ ਹੋ ਕਿ ਪਹਿਲੀ ਵਾਰੀ ਕਦਮ ਰੱਖਿਆ?
ਮੈਂ
ਦੇਖੋ, ਇੱਕ ਮਿੰਟ, ਇੱਕ ਮਿੰਟ ਜਗਜੀਤ ਵੀਰੇ, ਦੇਖੋ ਆਪਾਂ ਅਮਾਇਰਾ ਇੰਪੋਰੀਓ ਦੀ ਗੱਲ ਕਰ ਰਹੇ ਹਾਂ, ਤੇਜਿੰਦਰ ਭਾਜੀ ਮਾੜਾ ਜਿਹਾ ਅੱਗੇ ਆਓ। ਐ ਇਹ ਸ਼ਾਬਾਸ਼ੀ ਤੁਹਾਨੂੰ ਜਾ ਰਹੀ ਹੈ। ਯੈਸ ਜੀ ਜਗਜੀਤ ਭਾਜੀ।
ਆਓ ਸਰ ਅੱਗੇ।
ਸੋ ਤਜਿੰਦਰ ਜੀ, ਸੋ ਹਮਾਰੇ C M D of Amaira Group, ਇੱਕ ਵਾਰ ਜ਼ੋਰਦਾਰ ਤਾਲੀਆਂ ਹੋ ਜਾਏ ਪਲੀਜ਼ ਐਵਰੀਬਾਡੀ। ਜੋ ਵੀ ਅੱਜ ਤੁਸੀਂ ਸਾਰਾ ਦੇਖ ਰਹੇ ਹੋ, ਤਜਿੰਦਰ ਸਿੰਘ ਕਰਕੇ ਹੈਗਾ ਹੈ। ਸੋ ਜੀ ਸੰਧੂ ਜੀ।
ਮੈਂ ਪਹਿਲੀ ਵਾਰੀ ਆਇਆ ਜੀ ਇੱਥੇ, ਅ, ਪਹਿਲੀ ਵਾਰੀ ਦੇਖਿਆ ਮਾਹੌਲ ਜਿਹਾ ਨਾ, ਬੜਾ ਵਧੀਆ ਫੀਲ ਹੋਇਆ ਨਾ। ਖਰੜ ਵੀ ਇੱਥੇ ਚੰਡੀਗੜ੍ਹ ਵਰਗਾ ਲੱਗਦਾ।
ਹਾਂ ਬਿਲਕੁਲ,
ਸੋ ਬਹੁਤ ਵਧੀਆ ਬਣਾਇਆ, ਕਿਉਂਕਿ ਜਦੋਂ ਇੱਥੋਂ ਨਿਕਲਦੇ ਆ ਨਿਗਾਹ ਤਾਂ ਪੈ ਹੀ ਜਾਂਦੀ ਹੈ ਨਾ। ਬਟ ਬਹੁਤ ਵਧੀਆ ਮਾਹੌਲ ਆ ਸਰ, ਬਹੁਤ ਵਧੀਆ। ਮੈਂ ਅ- ਮੈਂ ਅ- ਅੱਗੇ ਸ਼ੂਟ ਕਰੂੰਗਾ ਜੀ ਇੱਥੇ।
ਵਾਹ।
All right. Next, I would like to uh, invite, come forward director ਜੀ, ਸਾਡੇ ਡਾਇਰੈਕਟਰ ਸ਼ਿਤਿਜ ਜੀ, ਸ਼ਿਤਿਜ ਜੀ ਡਾਇਰੈਕਟਰ ਲਈ ਇੱਕ ਵਾਰ ਜ਼ੋਰਦਾਰ ਤਾਲੀਆਂ। ਸੋ ਹਮੇਸ਼ਾ ਅਸੀਂ ਜੋ, ਯਾਨੀ ਕਿ ਜੋ ਰਾਈਟਰ ਲਿਖਦਾ ਹੈ ਨਾ, ਜੋ ਪ੍ਰੋਡਿਊਸਰ ਪੈਸੇ ਲਾਉਂਦਾ ਹੈ, ਲੇਕਿਨ ਜੋ ਸਕਰੀਨ ਪਲੇ ਤੇ ਹੋਣਾ ਹੈ, ਜੋ ਵੀ ਤੁਹਾਡੇ ਸਾਹਮਣੇ ਪੇਸ਼ ਹੋਣਾ ਹੈ, ਉਹ ਤੇ ਡਾਇਰੈਕਟਰ ਦਾ ਹੁੰਦਾ ਹੈ। ਡਾਇਰੈਕਟਰ ਸਾਰੀ ਖੂਬੀਆਂ ਹੁੰਦੀ ਹੈ, ਡਾਇਰੈਕਟਰ ਅਲੱਗ-ਅਲੱਗ ਤਰ੍ਹਾਂ ਦੀ ਚੀਜ਼ਾਂ ਕੱਢ ਕੇ ਲਿਆਂਦਾ ਹੈ। ਕਈ ਵਾਰ ਸਕ੍ਰਿਪਟ we on spot change ਕਰ ਦਿੰਦਾ ਕਿ ਨਹੀਂ, ਇਦਾਂ ਨਹੀਂ, ਇਦਾਂ ਸ਼ੂਟ ਕਰਦੇ ਆ। ਸੋ ਸਭ ਤੋਂ ਨੌਟੀ ਬੰਦਾ ਕੌਣ ਸੀ ਪੂਰੇ ਜੋ ਇੱਥੇ ਕਰੂ ਹੈਗਾ ਵਾ, ਸਭ ਤੋਂ ਜ਼ਿਆਦਾ ਨੌਟੀ?
ਹਨ, ਸਾਰੇ ਹੀ ਨੋਟੀ ਨੇ, ਸਾਰੇ ਸ਼ਰਾਰਤਾਂ ਕਰਦੇ, ਸਾਡੇ ਰਾਈਟਰ ਸਾਹਿਬ ਤੋਂ ਲੈ ਕੇ ਸਾਡੇ ਪ੍ਰੋਡਿਊਸਰ ਸਾਹਿਬ ਤੱਕ, ਈਵਨ ਮਾਈਸੈਲਫ ਡਾਇਰੈਕਟਰ ਖੁਦ, ਸਾਰੇ ਹੀ ਬਹੁਤ ਸ਼ਰਾਰਤੀ ਸੀਗੇ ਸੈੱਟ ਦੇ ਉੱਤੇ।
ਅੱਛਾ, ਤੁਸੀਂ ਵੀ ਸੀਗੇ?
ਬਿਲਕੁਲ, ਕਿਉਂ ਕਾਮੇਡੀ ਫਿਲਮ ਹੈ, ਬਣ ਹੀ ਨਹੀਂ ਸਕਦੀ ਜਦ ਤੱਕ ਅੰਦਰ ਸ਼ਰਾਰਤ ਨਾ ਹੋਵੇ।
ਬਿਲਕੁਲ ਬਿਲਕੁਲ।
ਔਰ ਕੰਫਰਟ ਜ਼ੋਨ ਬਹੁਤ ਸੀਗਾ ਕਿਉਂਕਿ ਸਾਡੀ ਇਹਨਾਂ ਨਾਲ ਚੌਥੀ ਫਿਲਮ ਹੈ ਪ੍ਰੋਡਿਊਸਰਸ ਦੇ ਨਾਲ।
ਕੀ ਬਾਤ ਹੈ!
ਹਾਂ,
ਪ੍ਰੋਡਿਊਸਰ ਨਾਲ ਪੂਰਾ ਤੁਹਾਡਾ ਜਿਹੜਾ ਹੈਗਾ relation is very good, because producer ਦਾ ਦਿਲ ਜਿੱਤਣਾ ਨਾ ਬਹੁਤ ਔਖਾ ਹੁੰਦਾ ਹੈ, because ਕਹਿੰਦੇ ਪ੍ਰੋਡਿਊਸਰ ਹਾਰਟ ਹੈ ਤੇ ਡਾਇਰੈਕਟਰ ਬੋਨ ਹੈ, ਰਾਈਟ?
ਨਹੀਂ ਅਸੀਂ ਕਿਉਂਕਿ ਅਸੀਂ ਦਸ ਸਾਲ ਹੋ ਗਏ, ਪਿਛਲੇ ਦਸ ਸਾਲ ਤੋਂ ਕਰਦੇ ਆ ਰਹੇ ਹਾਂ ਚਾਰ ਸੌ ਵੀਹ ਇੱਕ, ਦੋ, ਤਿੰਨ, ਊੜਾ ਐੜਾ, ਔਰ ਸਾਰੀਆਂ ਫਿਲਮਾਂ ਬਹੁਤ ਜ਼ਿਆਦਾ ਪਸੰਦ ਕੀਤੀਆਂ ਗਈਆਂ, ਵਧੀਆ ਬਣੀਆਂ। ਸੋ ਸਾਡੀ ਹੁਣ ਟਿਊਨਿੰਗ ਬਹੁਤ ਜ਼ਿਆਦਾ। ਔਰ ਨਰੇਸ਼ ਜੀ ਨਾਲ ਮੈਂ ਅੱਜ ਤੱਕ ਰੱਬ ਦੇ ਵੱਲੋਂ ਇੱਕ ਬਲੇਸਿੰਗ ਮੰਨਦਾ, ਅਸੀਂ ਜਿੰਨੀਆਂ ਵੀ ਕੀਤੀਆਂ ਸਾਰੀਆਂ ਫਿਲਮਾਂ ਸਾਡੀਆਂ ਹਿੱਟ ਗਈਆਂ ਹੁਣ ਤੱਕ।
ਰਾਈਟ ਰਾਈਟ
ਵੇਖ ਬਰਾਤਾਂ ਚੱਲੀਆਂ, ਅ, ਚਾਰ ਸੌ ਵੀਹ ਦੇ ਸਾਰੇ ਪਾਰਟ, ਜੱਟਸ ਇਨ ਗੋਲਮਾਲ।
ਇੱਕ ਵਾਰ ਜ਼ੋਰਦਾਰ ਤਾਲੀਆਂ ਹੋ ਜਾਏ, come on. Thank you so much sir, thank you so much. ਇਦਾਂ ਦੀ ਫਿਲਮਾਂ ਤੁਸੀਂ ਬਣਾਉਂਦੇ ਰਹੋ ਐਂਡ ਮੈਨੂੰ ਪਤਾ ਇਹ ਵੀ ਹਿੱਟ ਹੋਣ ਵਾਲੀ ਹੈ।
Thank you, thank you.
ਅੱਛਾ, ਅਸੀਂ ਤੋਂ ਪਹਿਲੇ ਅ, ਇੱਕ ਡਾਂਸ ਕੰਪੀਟੀਸ਼ਨ ਕਰਾਇਆ ਸੀਗਾ ਪੰਜ ਕੁੜੀਆਂ ਦਾ ਸੇਮ Song ਤੇ, ਤੇ ਉਹਨਾਂ ਨੂੰ ਅਸੀਂ ਸਟੇਜ ਤੇ ਬੁਲਾਉਣਾ ਚਾਹੁੰਦੇ ਹਾਂ। Please, I would like to invite the five girls on the stage. ਅਸੀਂ ਬਹੁਤ ਕੁੜੀਆਂ ਤੋਂ ਕਰਾਇਆ, ਲੇਕਿਨ ਇਹ ਪੰਜ ਅਸੀਂ ਚੁਣੇ ਨੇ ਜਿਨ੍ਹਾਂ ਨੇ ਕ੍ਰੇਜ਼ੀ ਸੀਗਾ।